ਚੋਂ ਦਿਸਦਾ।
ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ ਨਾਮ
ਜਿਸਦਾ।
ਸਾਲਾਂ ਦੀ ਬਿਮਾਰ ਨੇ ਵੀ ਸ਼ਿਫਾ ਪਾ ਲਈ, ਸਾਲਾਂ ਦੀ ਬਿਮਾਰ ਨੇ ਵੀ ਸ਼ਿਫਾ ਪਾ ਲਈ। ਜੈਰੁਸ ਦੀ ਬੇਟੀ ਵੀ ਜਿੰਦਾ ਹੋ ਗਈ, ਜੈਰੁਸ ਦੀ ਬੇਟੀ ਵੀ ਜਿੰਦਾ ਹੋ ਗਈ। ਜਨਮਾਂ ਦੇ ਅੰਨੇ ਨੂੰ ਵੀ ਪੂਰਾ ਦਿਸਦਾ, ਜਨਮਾਂ ਦੇ ਅੰਨੇ ਨੂੰ ਵੀ ਪੂਰਾ ਦਿਸਦਾ। ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ। ਮੇਰਾ ਮਸੀਹਾ ਸਵਰਗਾਂ ਚੋਂ ਦਿਸਦਾ, ਮੇਰਾ
ਮਸੀਹਾ ਸਵਰਗਾਂ ਚੋਂ ਦਿਸਦਾ।
ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ ਨਾਮ
ਜਿਸਦਾ।
ਸੱਚੇ ਮਨ ਨਾਲ ਜਿਹੜਾ ਦਰ ਤੇ ਆਉਂਦਾ ਏ, ਸੱਚੇ ਮਨ ਨਾਲ ਜਿਹੜਾ ਦਰ ਤੇ ਆਉਂਦਾ ਏ, ਇੱਕ ਮਨ ਹੋ ਕੇ ਜੋ ਮਹਿਮਾ ਗਾਉਂਦਾ ਏ, ਇੱਕ ਮਨ ਹੋ ਕੇ ਜੋ ਮਹਿਮਾ ਗਾਉਂਦਾ ਏ। ਸੱਚੇ ਮਨ ਨਾਲ ਜਿਹੜਾ ਦਰ ਆਉਂਦਾ ਏ, ਸੱਚੇ ਮਨ ਨਾਲ ਜਿਹੜਾ ਦਰ ਆਉਂਦਾ ਏ, ਇੱਕ ਮਨ ਹੋ ਕੇ ਜੋ ਮਹਿਮਾ ਗਾਉਂਦਾ ਏ, ਇੱਕ ਮਨ ਹੋ ਕੇ ਜੋ ਮਹਿਮਾ ਗਾਉਂਦਾ ਏ। ਪੁੱਛਦੇ ਨੇ ਲੋਕ ਤੂੰ ਚੇਲਾ ਕਿਸ ਦਾ, ਪੁੱਛਦੇ ਨੇ ਲੋਕ ਤੂੰ ਚੇਲਾ ਕਿਸ ਦਾ। ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ ਨਾਮ
ਜਿਸਦਾ।
ਮੇਰਾ ਮਸੀਹਾ ਸਵਰਗਾਂ ਚੋਂ ਦਿਸਦਾ, ਮੇਰਾ ਮਸੀਹਾ ਸਵਰਗਾਂ ਚੋਂ
ਦਿਸਦਾ।
ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ। ਉਹੀ ਜੋ ਪਾਣੀਆਂ ਦੇ ਉੱਤੇ ਤੁਰਦਾ, ਉਹੀ
ਜੋ ਪਾਣੀਆਂ ਦੇ ਉੱਤੇ ਤੁਰਦਾ।
ਜਿੰਦਾ ਕਰ ਦਿੱਤਾ ਲਾਜ਼ਰ ਸੀ ਮੁਰਦਾ, ਜਿੰਦਾ ਕਰ ਦਿੱਤਾ ਲਾਜ਼ਰ ਸੀ ਮੁਰਦਾ। ਕੰਮ ਅਣਹੋਣੇ ਉਹੀ ਕਰ ਸਕਦਾ, ਕੰਮ ਅਣਹੋਣੇ ਉਹੀ ਕਰ ਸਕਦਾ। ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ
ਯਿਸੂ ਨਾਮ ਜਿਸਦਾ।
ਭੱਜ ਜਾਂਦੇ ਨੇ ਸ਼ੈਤਾਨ ਜਦੋਂ ਯਿਸੂ ਦਿਸਦਾ, ਭੱਜ ਜਾਂਦੇ ਨੇ ਸ਼ੈਤਾਨ ਜਦੋਂ ਯਿਸੂ ਦਿਸਦਾ। ਮੰਨਦੇ ਹਾਂ ਉਹਨੂੰ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ। ਮੇਰਾ ਮਸੀਹਾ ਸਵਰਗਾਂ ਚੋਂ ਦਿਸਦਾ, ਮੇਰਾ
ਮਸੀਹਾ ਸਵਰਗਾਂ ਚੋਂ ਦਿਸਦਾ।
ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ
ਉਹਨੂੰ ਯਿਸੂ ਨਾਮ ਜਿਸਦਾ।
ਜਨਮਾਂ ਦੇ ਅੰਨੇ ਨੂੰ ਵੀ ਪੂਰਾ ਦਿਸਦਾ, ਜਨਮਾਂ ਦੇ ਅੰਨੇ ਨੂੰ ਵੀ ਪੂਰਾ ਦਿਸਦਾ। ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ। ਪੁੱਛਦੇ ਨੇ ਲੋਕ ਤੂੰ ਚੇਲਾ ਕਿਸ ਦਾ, ਪੁੱਛਦੇ ਨੇ ਲੋਕ ਤੂੰ ਚੇਲਾ ਕਿਸ ਦਾ। ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ
ਨਾਮ ਜਿਸਦਾ।
ਸਾਲਾਂ ਦੀ ਬਿਮਾਰ ਨੇ ਵੀ ਸ਼ਿਫਾ ਪਾ ਲਈ, ਸਾਲਾਂ ਦੀ ਬਿਮਾਰ ਨੇ ਵੀ ਸ਼ਿਫਾ ਪਾ ਲਈ। ਜੈਰੁਸ ਦੀ ਬੇਟੀ ਵੀ ਜਿੰਦਾ ਹੋ ਗਈ, ਜੈਰੁਸ ਦੀ ਬੇਟੀ ਵੀ ਜਿੰਦਾ ਹੋ ਗਈ। ਜਨਮਾਂ ਦੇ ਅੰਨੇ ਨੂੰ ਵੀ ਪੂਰਾ ਦਿਸਦਾ, ਜਨਮਾਂ ਦੇ ਅੰਨੇ ਨੂੰ ਵੀ ਪੂਰਾ ਦਿਸਦਾ। ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ, ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ। ਮੇਰਾ ਮਸੀਹਾ ਸਵਰਗਾਂ ਚੋਂ ਦਿਸਦਾ, ਮੇਰਾ
ਮਸੀਹਾ ਸਵਰਗਾਂ ਚੋਂ ਦਿਸਦਾ।
ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ,
ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ।
ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ।
ਮੰਨਦੇ ਹਾਂ ਉਹਨੂੰ ਯਿਸੂ ਨਾਮ ਜਿਸਦਾ।
ਹਾਲੇਲੂਇਆ। ਕਿੱਥੇ ਰਹਿੰਦਾ ਆਪਣਾ ਮਸੀਹਾ? ਕਿੱਥੇ ਰਹਿੰਦਾ? ਸਵਰਗਾਂ 'ਚ ਰਹਿੰਦਾ ਕਿ ਧਰਤੀ 'ਚ ਰਹਿੰਦਾ? ਕਿੱਥੇ ਰਹਿੰਦਾ? ਸਵਰਗਾਂ ਤੇ ਰਹਿੰਦਾ। ਹਾਲੇਲੂਇਆ। ਸੱਚਮੁੱਚ ਆਪਾਂ ਸਵਰਗਾਂ ਵੱਲ ਹੱਥ ਕਰਕੇ ਜਦੋਂ ਕੋਈ ਵੀ ਸਾਰੇ।